ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਮੇਰੇ ਨਾਲ ਹੈ ਬਖਤੌਰ ਢਿੱਲੋਂ ਜੀ। ਆਪਾਂ ਗੱਲਬਾਤ ਕਰਦੇ ਹਾਂ ਅੱਜ ਜੇ ਐਂਡ ਕੇ ਦੇ, ਜੰਮੂ ਕਸ਼ਮੀਰ ਦੇ ਮੁੱਦੇ ਦੇ ਉੱਤੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਮੈਡਮ ਮੁਫ- ਮੈਂ ਮਹਿਬੂਬਾ ਮੁਫਤੀ ਹੈ, ਅਹ ਜਿਹੜੇ ਹੈਗੇ ਜੇ ਐਂਡ ਕੇ ਦੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਉਹ ਬਿਆਨ ਕੀ ਹੈ, ਸਾਡੇ ਸਰੋਤੇ ਆ ਜਿਹੜੇ ਸੁਣਨ ਵਾਲੇ ਦਰਸ਼ਕ ਹੈ, ਉਹਨਾਂ ਨੂੰ ਰੂਬਰੂ ਕਰੋ ਜੀ, ਉਹਨਾਂ ਦੇ ਬਾਰੇ ਦੱਸੋ ਜੀ ਕੀ ਹੈ।
ਦੇਖੋ ਪ੍ਰਵਿੰਦਰ, ਮਹਿਬੂਬਾ ਮੁਫਤੀ ਨੇ ਕਸ਼ਮੀਰ ਦੀ ਤਕਲੀਫ ਹੈ ਜਿਹੜੀ ਉਹਦਾ ਜ਼ਿਕਰ ਕੀਤਾ, ਕਿਉਂਕਿ ਜਿਸ ਵੇਲੇ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਹੈ, ਪੈਂਤੀ ਏ ਖਤਮ ਕੀਤੀ ਹੈ, ਉਸ ਵੇਲੇ ਪਾਰਲੀਮੈਂਟ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ।
ਜੀ। ਜੀ।
ਉਸ ਬਿਆਨ ਦੇ ਰਾਹੀਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਕਸ਼ਮੀਰ ਦੇ ਹਾਲਾਤ ਸੁਧਾਰਨਾ ਚਾਹੁੰਦੇ ਹਾਂ, ਇੱਥੋਂ ਦੀ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹਾਂ ਔਰ ਬਾਕੀ ਭਾਰਤ ਦੇ ਲੋਕ ਇਹ ਮਹਿਸੂਸ ਨਾ ਕਰਨ ਕਿ ਉਹਨਾਂ ਨਾਲ ਜ਼ਿਆਦਤੀ ਹੁੰਦੀ ਹੈ। ਅਸੀਂ ਇਹਨੂੰ ਇੱਕ ਵਿਧਾਨ, ਇੱਕ ਨਿਸ਼ਾਨ, ਉਸ ਲਿਹਾਜ਼ ਦੇ ਨਾਲ ਇਹਨੂੰ ਅੱਗੇ ਲੈ ਕੇ ਤੁਰਨਾ ਚਾਹੁੰਦੇ ਹਾਂ। ਉਦੋਂ ਸਬਜ਼ ਬਾਗ ਜਿਹੜੇ ਦਿਖਾਏ ਸੀ, ਉਹਨਾਂ ਸਬਜ਼ ਬਾਗਾਂ ਰਾਹੀਂ ਇਹ ਕਿਹਾ ਸੀ ਕਿ ਕਸ਼ਮੀਰ ਇੱਕ ਜੰਨਤ ਹੈ, ਇੱਕ ਸਵਰਗ ਹੈ ਤੇ ਇਹ ਸਵਰਗ ਹੈ ਜਿਹੜਾ ਇਹਨੂੰ ਹੋਰ ਅਸੀਂ ਸੁੰਦਰ ਲੇਕਿਨ ਹੋਇਆ ਕੀ, ਦਸ ਨਵੰਬਰ ਦੇ ਦਿਨ ਇੱਕ ਵਾਈਟ ਕਾਲਰ, ਜਿਹੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਵਾਈਟ ਕਾਲਰ ਕਾਲਰ ਗਰੋਹ ਦੇ ਇੱਕ ਮੈਂਬਰ, ਜਿਹੜਾ ਪੇਸ਼ੇ ਵਜੋਂ ਇੱਕ ਡਾਕਟਰ ਹੈ,
ਸੁੰਦਰ ਬਣਾ ਦੇ। ਜੀ, ਜੀ, ਜੀ,
ਉਹ ਡਾਕਟਰ ਜਿਹੜਾ ਹੈਗਾ ਡਾਕਟਰ ਉਮਰ, ਡਾਕਟਰ ਉਮਰ ਇੱਕ ਗੱਡੀ ਚਲਾ ਕੇ ਲੈ ਕੇ ਆਉਂਦਾ ਹੈ ਲਾਲ ਕਿਲੇ ਦੇ ਸਾਹਮਣੇ ਜਿਹੜਾ ਮੈਟਰੋ ਦਾ ਰੇਲਵੇ ਸਟੇਸ਼ਨ ਹੈ, ਉੱਥੇ ਉਹ ਆਪਣੇ ਆਪ ਨੂੰ ਉਡਾ ਦਿੰਦਾ ਹੈ ਸਮੇਤ ਗੱਡੀ ਦੇ, ਤੇ ਕੁੱਲ ਤੇਰਾਂ ਬੰਦਿਆਂ ਦੀ ਮੌਤ ਹੋ ਜਾਂਦੀ ਹੈ, ਬਹੁਤ ਸਾਰੇ ਜ਼ਖਮੀ ਹੁੰਦੇ ਹੈ।
ਰੇਲਵੇ ਸਟੇਸ਼ਨ ਹੈ, ਉਡਾ ਦਿੰਦਾ ਬਿਲਕੁਲ ਜੀ। ਜੀ।
ਔਰ ਉਹਨੇ ਦਿੱਲੀ ਨੂੰ ਹਿਲਾ ਕੇ ਰੱਖਤਾ, ਦੇਸ਼ ਨੂੰ ਹਿਲਾ ਕੇ ਰੱਖਤਾ। ਦੇਸ਼ ਦੇ ਗ੍ਰਹਿ ਮੰਤਰੀ ਨੇ ਇਮੀਡੀਏਟ ਨਾਲ ਦੀ ਨਾਲ ਮੌਕੇ ਦਾ ਦੌਰਾ ਕੀਤਾ। ਫਿਰ ਦੇਸ਼ ਦੇ ਗ੍ਰਹਿ ਮੰਤਰੀ ਨੇ ਇੱਕ ਹਾਈ ਪਾਵਰ ਮੀਟਿੰਗ ਬੁਲਾਈ, ਜਿਹਦੇ ਵਿੱਚ ਦੇਸੀ ਤੇ ਵਿਦੇਸ਼ੀ ਜਿਹੜੀਆਂ ਏਜੰਸੀਆਂ, ਜਿਹੜੀਆਂ ਦੇਸੀ ਤੇ ਵਿਦੇਸ਼ੀ ਏਜੰਸੀਆਂ ਵੀ ਜਿਹੜੀਆਂ ਦੇਸ਼ ਦੇ ਅੰਦਰ ਦਾ ਕਾਰੋਬਾਰ ਦੇਖਦੀਆਂ, ਵਿਦੇਸ਼ਾਂ ਦੇ ਵਿੱਚ ਕੀ ਹੋ ਰਿਹਾ ਉਹ ਦੇਖਦੀਆਂ, ਭਾਵ ਇੰਟੈਲੀਜੈਂਸ ਬਿਊਰੋ ਤੋਂ ਲੈ ਕੇ ਰਾਤ ਤੱਕ, ਦਿੱਲੀ ਪੁਲਿਸ ਤੋਂ ਲੈ ਕੇ ਐਨ ਆਈ ਏ ਤੱਕ, ਉਹਨਾਂ ਦੀ ਇੱਕ ਮੀਟਿੰਗ ਕੀਤੀ ਹੈ।
ਮੀਟਿੰਗ ਕੀਤੀ।
ਉਹ ਤੋਂ ਬਾਅਦ ਉਹ ਮੀਟਿੰਗ ਕਰਕੇ ਉਹਨਾਂ ਨੇ ਜਾਇਜ਼ਾ ਲਿਆ ਕੀ ਕਰਨਾ ਬਣਦਾ, ਕੀ ਨਹੀਂ ਕਰਨਾ ਬਣਦਾ। ਨਾਲ ਦੀ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਅਗਲੇ ਦਿਨ ਹਸਪੀਟਲਾਂ ਦੇ ਵਿੱਚ ਜਾਂਦੇ ਆ, ਜਿਹੜੇ ਜ਼ਖਮੀ ਹੁੰਦੇ ਆ ਉਹਨਾਂ ਦਾ ਹਾਲ ਚਾਲ ਪੁੱਛਦੇ ਆ। ਤੇ ਫਿਰ ਜਿਹੜੀ ਹੈਗੀ ਹੈ ਇਹ ਤਫਤੀਸ਼ ਹੈ, ਜਿਹੜੀ ਇਹ ਜਾਂਚ ਹੈ, ਇਹ N I A, National Investigation Agency, ਉਹਦੇ ਹਵਾਲੇ ਕਰ ਦਿੱਤੀ ਹੈ।
agency ਹਵਾਲੇ ਕਰਤੀ।
ਨੈਸ਼ਨਲ ਇੰਟੈਲੀਜੈਂਸ ਏਜੰਸੀ ਨੇ ਅੱਜ ਇਹ ਸਿੱਟਾ ਕੱਢ ਲਿਆ ਕਿ ਜਿਹੜੀ ਇਹ ਕਾਰਵਾਈ ਹੈ, ਜਿਹੜੀ ਇਹ ਵਾਰਦਾਤ ਹੈ, ਇਹ ਸਧਾਰਨ ਵਾਰਦਾਤ ਨਹੀਂ, ਸਗੋਂ ਇਹ ਵਾਰਦਾਤ ਇੱਕ ਅੱਤਵਾਦੀ ਵਾਰਦਾਤ ਹੈ।
ਜੀ, ਜੀ,
ਇਹ ਟੈਰਰ ਜਿਹੜੀ ਹੈਗੀ ਹੈ ਇਨਸੀਡੈਂਟ ਹੈ ਔਰ ਇੱਕ ਟੈਰਰ ਮੋਡਿਊਲ ਹੈ ਜਿਹੜਾ ਉਹ ਇਹਨੂੰ ਚਲਾ ਰਿਹਾ।
ਇੰਟਰਸਟਿੰਗ ਗੱਲ ਇਹ ਹੈ ਕਿ ਉਹਦੇ ਵਿੱਚ ਜਿੰਨੇ ਵੀ ਲੋਕ ਹੈ, ਇਹ ਸਾਰੇ ਦੇ ਸਾਰੇ ਲੋਕ ਉਹ ਜਿਹੜੇ ਵਾਈਟ ਕਾਲਰ ਹੈ ਤੇ ਜਿਹੜੇ ਮੈਡੀਕਲ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਹੈ।
ਜੀ, ਬਿਲਕੁਲ ਜੀ, ਬਿਲਕੁਲ।
ਹੁਣ ਮੈਡੀਕਲ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਬੰਦੇ ਜਿਨ੍ਹਾਂ ਨੇ ਲੋਕਾਂ ਨੂੰ ਜ਼ਿੰਦਗੀਆਂ ਬਖਸ਼ਣੀਆਂ, ਤੇ ਜੇ ਉਹ ਜ਼ਿੰਦਗੀਆਂ ਲੈਣ ਤੇ ਤੁਲ ਪੈਣ ਤਾਂ ਫਿਰ ਕਿੱਡਾ ਖਤਰਨਾਕ ਹੋ ਸਕਦਾ।
ਜ਼ਿੰਦਗੀਆਂ ਬਖਸ਼ਣੀਆਂ ਕਿੱਡਾ, ਬਿਲਕੁਲ ਜੀ।
ਇਹਦੇ ਤੇ ਮਹਿਬੂਬਾ ਮੁਫਤੀ ਜੀ ਦੀ ਕਿਸੇ ਵੇਲੇ ਭਾਰਤੀ ਜਨਤਾ ਪਾਰਟੀ ਨਾਲ ਬੜੀ ਨੇੜਤਾ ਹੁੰਦੀ।
ਨੇੜਤਾ ਸੀ, ਬਿਲਕੁਲ ਜੀ।
ਮਹਿਬੂਬਾ ਮੁਫਤੀ ਦੇ ਜਿਹੜੇ ਫਾਦਰ ਹੈ ਸੈਯਦ ਮੁਫਤੀ, ਉਹ ਵੀ ਮੁੱਖ ਮੰਤਰੀ ਹੈ ਦਿੱਲੀ ਤੇ ਆਪਣੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਰਹੇ, ਕੇਂਦਰ ਦੇ ਵਿੱਚੋਂ ਵਜ਼ੀਰ ਵੀ ਰਹੇ।
ਮੁਫਤੀ ਮੰਤਰੀ ਰਹੇ, ਵਜ਼ੀਰ ਵਜ਼ੀਰ ਰਹੇ, ਬਿਲਕੁਲ।
ਜਿਸ ਵੇਲੇ ਸਾਂਝੇ ਮੋਰਚੇ ਦੀ ਸਰਕਾਰ ਹੁੰਦੀ ਸੀ, ਉਸ ਵੇਲੇ ਉਹ ਦੇਸ਼ ਦੇ ਗ੍ਰਹਿ ਮੰਤਰੀ ਰਹੇ।
ਗ੍ਰਹਿ ਮੰਤਰੀ ਸੀ, ਬਿਲਕੁਲ ਜੀ।
ਉਹਨਾਂ ਦੀ ਇੱਕ ਬੇਟੀ ਨੂੰ ਵੀ ਟੈਰਰਿਸਟਾਂ ਨੇ ਉਸ ਵੇਲੇ ਕਿਡਨੈਪ ਕਰ ਲਿਆ ਸੀ ਔਰ ਉਹ ਫਿਰ ਉਹਦੇ ਬਦਲੇ ਕੁਝ ਜਿਹੜੇ ਹੈਗੇ ਟੈਰਰਿਸਟ ਛੱਡੇ ਗਏ ਸੀ, ਜਿਨ੍ਹਾਂ ਦੇ ਵਿੱਚ ਮਸੂਦ ਅਜ਼ਹਰ ਵੀ ਸ਼ਾਮਲ ਸੀ, ਜਿਹੜੇ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ ਕੰਧਾਰ ਵਾਲੇ ਮਾਮਲੇ 'ਚ, ਉਹ ਵੀ ਛੱਡੇ ਗਏ ਸੀ।
ਕਿਡਨੈਪ ਕਰਨ ਜੀ, ਬਿਲਕੁਲ ਜੀ। ਕੰਧਾਰ ਵਾਲੇ ਮਾਮਲੇ ਵਾਲਾ, ਬਿਲਕੁਲ
ਸੋ ਆਪਾਂ ਦੇਖ ਸਕਦੇ ਹਾਂ ਕਿ ਉਸ ਵੇਲੇ ਹਾਲਤ ਕੀ ਸੀ। ਮਹਿਬੂਬਾ ਮੁਫਤੀ ਦੇ ਨਾਲ ਫਿਰ ਮਿਲ ਕੇ ਭਾਰਤੀ ਜਨਤਾ ਪਾਰਟੀ ਨੇ ਉੱਥੇ ਇੱਕ ਸਰਕਾਰ ਬਣਾਈ ਸੀ, ਜਿਹਦੇ ਵਿੱਚ ਮਹਿਬੂਬਾ ਮੁਫਤੀ ਦਾ ਪਹਿਲਾਂ ਫਾਦਰ ਤੇ ਫਿਰ ਮਹਿਬੂਬਾ ਮੁਫਤੀ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਬਣੇ ਸੀ।
ਜੀ।
ਲੇਕਿਨ ਥੋੜੇ ਸਮੇਂ ਬਾਅਦ ਫਿਰ ਉਹ ਸਰਕਾਰ ਚੱਲਦੀ ਰਹੀ। ਜਦੋਂ ਭਾਰਤੀ ਜਨਤਾ ਪਾਰਟੀ ਨੂੰ ਪਤਾ ਲੱਗ ਗਿਆ ਕਿ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਚੁੱਕੇ ਹਾਂ ਜੰਮੂ ਤੇ ਕਸ਼ਮੀਰ ਦੇ ਖੇਤਰ ਵਿੱਚ, ਉਸ ਵੇਲੇ ਉਹਨਾਂ ਨੇ ਹਮਾਇਤ ਵਾਪਸ ਲੈ ਲਈ ਤੇ ਉਹ ਸਰਕਾਰ ਟੁੱਟ ਗਈ ਸੀ।
ਜੀ ਜੀ।
ਜਦੋਂ ਭਾਰਤੀ ਜਨਤਾ ਪਾਰਟੀ ਦੀ ਗੱਲ ਚੱਲਦੀ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿਸੇ ਵੀ ਰੀਜਨਲ ਪਾਰਟੀ ਦੇ ਨਾਲ ਸਾਂਝ ਪਾਉਂਦੀ ਹੈ, ਉਹਦਾ ਅਖੀਰ ਅੰਤ ਕੀ ਹੁੰਦਾ? ਉਹਨੂੰ ਖਾ ਜਾਂਦੀ ਹੈ।
ਖਾ ਜਾਂਦੀ ਹੈ।
ਜਿਵੇਂ ਕਿ ਹੁਣ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ, ਇਸ ਵੇਲੇ ਨਿਤੀਸ਼ ਕੁਮਾਰ ਦੇ ਉੱਤੇ ਜਿਹੜੇ ਹੈ ਉਹ ਖਤਰੇ ਦੇ ਬੱਦਲ ਮੰਡਰਾ ਰਹੇ ਹੈ ਤੇ ਕਿਸੇ ਵੇਲੇ ਉਹਨੂੰ ਸ਼ਾਇਦ ਮੁੱਖ ਮੰਤਰੀ ਵੀ ਬਣਾ ਦੇਣ, ਪਰ ਬੜਾ ਲੰਬਾ ਸਮਾਂ ਨਹੀਂ ਕੱਢਦਾ।
ਬੱਦਲ ਮੰਡਰਾ ਰਹੇ ਹੈ, ਬਿਲਕੁਲ।
ਉਹ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਆਪ ਦਾ ਮਤਲਬ ਉੱਥੇ ਕਬਜ਼ਾ ਕਰ ਲੈਣਾ।
ਸਮਾਂ ਨਹੀਂ ਦਾ ਜੀ ਜੀ।
ਮਹਿਬੂਬਾ ਮੁਫਤੀ ਵੀ ਉਹੀ ਸ਼ਿਕਾਰ।
ਉਹੀ ਸ਼ਿਕਾਰ।
ਹੁਣ ਮਹਿਬੂਬਾ ਮੁਫਤੀ ਨੇ ਇੱਕ ਬਿਆਨ ਦਿੱਤਾ ਹੈ, ਉਸ ਬਿਆਨ ਦੇ ਰਾਹੀਂ ਕਹਿੰਦੀ ਹੈ ਉਹ ਦਿੱਲੀ ਵਾਲੀ ਦਿੱਲੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਨਹੋਰਾ ਦਿੰਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਕਸ਼ਮੀਰੀਆਂ ਦੀ ਹਾਲਤ ਸੁਧਾਰ ਦਿਆਂਗੇ, ਇਹ ਜਿਹੜੀਆਂ ਸਾਡੀਆਂ ਤਕਲੀਫਾਂ, ਇਹ ਤਕਲੀਫਾਂ ਦਾ ਜਿਹੜਾ ਘੜਾ ਹੈ, ਜਿਹੜਾ ਤਕਲੀਫਾਂ ਦਾ ਜਿਹੜਾ ਆਪਣਾ ਕਹਾਂ ਵਿਸਫੋਟ ਹੈ, ਇਹ ਦਿੱਲੀ ਲਾਲ ਕਿਲੇ ਦੇ ਸਾਹਮਣੇ ਜਿਹੜਾ ਹੋਇਆ, ਰੇਲਵੇ ਸਟੇਸ਼ਨ ਦੇ ਉੱਤੇ ਹੋਇਆ, ਸਾਡੀ ਸਾਡੀਆਂ ਤਕਲੀਫਾਂ ਦਾ ਵਿਸਫੋਟ ਕਹਿੰਦੀ ਦਿੱਲੀ ਹੋਇਆ।
ਜੀ ਜੀ ਜੀ। ਬਸ ਹੋਇਆ ਜਿਹੜਾ ਧਮਾਕਾ ਹੋਇਆ, ਦਿੱਲੀ ਹੋਇਆ,
ਤੁਸੀਂ ਤਾਂ ਕਹਿੰਦੇ ਸੀ ਕਸ਼ਮੀਰ ਨੂੰ ਜੰਨਤ ਬਣਾ ਦਾਂਗੇ, ਤੁਸੀਂ ਤਾਂ ਦਿੱਲੀ ਦਾ ਵੀ ਬੇੜਾ ਗਰਕ ਕਰਤਾ।
ਦਿੱਲੀ ਦਾ ਗੇੜ ਬੇੜਾ ਗਰਕ ਕਰਤਾ, ਬਿਲਕੁਲ ਜੀ।
ਇਹ ਗੱਲ ਉਹਨਾਂ ਨੇ ਕਹੀ ਹੈ। ਅਸੀਂ ਹਿੰਸਾ ਦੇ ਬਿਲਕੁਲ ਖਿਲਾਫ ਹਾਂ, ਵਾਇਲੈਂਸ ਨਹੀਂ ਹੋਣੀ ਚਾਹੀਦੀ।
ਖਿਲਾਫ ਹੈ, ਬਿਲਕੁਲ ਜੀ।
ਵਾਇਲੈਂਸ ਕਿਸੇ ਵੀ ਬਿਮਾਰੀ ਦਾ ਇਲਾਜ ਨਹੀਂ।
ਨਹੀਂ ਹੈ
ਵਾਇਲੈਂਸ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ। ਲੇਕਿਨ ਜਦੋਂ ਕੁਆਲੀਫਾਈਡ ਬੰਦੇ, ਪ੍ਰੋਫੈਸ਼ਨਲ ਬੰਦੇ, ਵਾਈਟ ਕਾਲਰ ਦੇ ਲੋਕ ਜਿਨ੍ਹਾਂ ਨੇ ਜ਼ਿੰਦਗੀਆਂ ਬਖਸ਼ਣੀਆਂ ਹੁੰਦੀਆਂ, ਤੇ ਜੇ ਉਹ ਇਹ ਰਾਹ ਅਪਣਾਉਣ ਤਾਂ ਫਿਰ ਦੇਖਣਾ ਪੈਣਾ ਕਿ ਸਾਡੇ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਹੈ।
ਜੀ, ਬਖਸ਼ਣੀ ਹੈ ਲੋਕਾਂ ਨੂੰ, ਬਿਲਕੁਲ ਜੀ। ਹੁਣ ਹੁਣ ਗੜਬੜ ਹੈਗੀ ਹੈ,
ਕਿਸ ਬੰਦੇ ਦਾ ਦਿਲ ਕਰਦਾ ਜਿਹਦੀ ਜ਼ਿੰਦਗੀ ਮਾਨਣੀ ਹੁੰਦੀ ਹੈ, ਜਿਹੜਾ ਪ੍ਰੋਫੈਸ਼ਨਲੀ ਡਾਕਟਰ ਹੈ, ਜਿਹਨੇ ਲੋਕਾਂ ਨੂੰ ਜ਼ਿੰਦਗੀ, ਉਹ ਮਰੂਗਾ ਕਿਉਂ?
ਮੰਨਣੀ ਹੁੰਦੀ ਹੈ ਜੀ। ਮਰੂ ਕੋ ਕਿਉਂ
ਜੇ ਉਹ ਉੱਥੇ ਮਰਿਆ ਵੈ, ਉਹਦੇ ਨਾਲ ਦੇ ਹੋਰ ਬਹੁਤ ਸਾਰੇ ਬੰਦੇ, ਛੇ ਦੇ ਕਰੀਬ ਡਾਕਟਰ ਫੜ ਲਿਆ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ।
ਜੀ, ਬਿਲਕੁਲ ਬਿਲਕੁਲ ਜੀ।
ਜੇ ਉਹ ਬੰਦਾ ਮਰਿਆ ਤਾਂ ਉਹ ਮਰਿਆ ਕਾਹਦੀ ਖਾਤਰ? ਮੇਰੇ ਖਿਆਲ ਮੁਤਾਬਕ ਉਹਨੇ ਦੁਨੀਆ ਜਿਹੜੇ ਨਾਲ ਹੋਰ ਬੰਦੇ ਮਰੇ ਆ, ਬਾਰਾਂ ਬੰਦੇ ਮਰੇ, ਉਹਨਾਂ ਦਾ ਵੀ ਸਾਨੂੰ ਅਫਸੋਸ ਹੈ, ਪਰ ਉਸ ਬੰਦੇ ਦਾ ਮਤਲਬ ਮੇਰਾ ਖਿਆਲ ਹੈ ਵੀ ਉਹ ਇਹ ਲੱਗਦਾ ਕਿ ਉਹਨੇ ਦੁਨੀਆ ਦਾ ਧਿਆਨ ਜੰਮੂ ਕਸ਼ਮੀਰ ਦੀ ਸਥਿਤੀ ਵੱਲ ਖਿੱਚਿਆ ਹੋਇਆ।
ਸਥਿਤੀ ਵੱਲੋਂ ਖਿੱਚਿਆ, ਬਿਲਕੁਲ।
ਔਰ ਮਹਿਬੂਬਾ ਮੁਫਤੀ ਨੇ ਵੀ ਅੱਜ ਇਹੀ ਉਹ ਗੱਲ ਕਹੀ ਹੈ ਕਿ ਜਿਹੜੀ ਸਾਡੀਆਂ ਤਕਲੀਫਾਂ ਸੀ ਜੰਮੂ ਕਸ਼ਮੀਰ ਦੇ ਲੋਕਾਂ ਦੀਆਂ, ਉਹ ਘਟਣੀਆਂ ਤਾਂ ਕੀ ਸੀ, ਉਹ ਵਧ ਗਈਆਂ ਤੇ ਉਹਦਾ ਵਿਸਫੋਟ ਦਿੱਲੀ ਦੇ ਲਾਲ ਕਿਲੇ ਦੇ ਸਾਹਮਣੇ ਜਿਹੜਾ ਰੇਲਵੇ ਸਟੇਸ਼ਨ ਆ ਉੱਥੇ ਹੋਇਆ।
ਵੱਧ ਗਿਆ ਦਿੱਲੀ ਦੇ ਵਿੱਚ ਜੀ।
ਆਪਣੇ ਆਪ ਦੇ ਵਿੱਚ ਇਹ ਜਿਹੜੀ ਨਿਊਜ਼ ਹੈ ਇਹ ਬਹੁਤ ਮਹੱਤਵਪੂਰਨ ਹੈ। ਇੱਕ ਸਾਬਕਾ ਮੁੱਖ ਮੰਤਰੀ ਜੀ ਇਹ ਗੱਲ ਕਹਿੰਦੀ ਹੈ ਤਾਂ ਇਹ ਤੋਂ ਤੁਸੀਂ ਅੰਦਾਜ਼ਾ ਲਾਓ ਕਿ ਇਹਦੇ ਨਾਲ ਕੀ ਜੰਮੂ ਕਸ਼ਮੀਰ ਦੇ ਹਾਲਾਤ ਕੰਟਰੋਲ ਹੋਣਗੇ ਜਾਂ ਹਾਲਾਤ ਹੋਰ ਖਰਾਬ ਹੋਣਗੇ।
ਜੀ
ਇਸ ਕਰਕੇ ਸਥਿਤੀ ਬੜੀ ਚਿੰਤਾਜਨਕ ਹੈ।
ਜੀ।
ਅਸੀਂ ਕਾਮਨਾ ਕਰਦੇ ਹਾਂ ਕਿ ਸ਼ਾਂਤੀ ਹੋਵੇ ਤੇ ਨਾਲ ਅਸੀਂ ਜਿਹੜੇ ਸਾਡੇ ਬੱਚੇ ਗੁੰਮਰਾਹ ਹੋਏ ਹੈ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਮੁੱਖ ਧਾਰਾ ਦੇ ਵਿੱਚ ਆਓ, ਔਰ ਕੇਂਦਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਭਾਵਨਾਵਾਂ ਦੀ ਕਦਰ ਕਰੋ, ਭਾਵਨਾਵਾਂ ਨੂੰ ਸਮਝੋ ਤੇ ਇਸ ਜਿਹੜੀ ਇਹ ਪ੍ਰੋਬਲਮ ਹੈ ਕਸ਼ਮੀਰ ਦੀ ਪ੍ਰੋਬਲਮ, ਇਹਨੂੰ ਅਟਲ ਬਿਹਾਰੀ ਵਾਜਪਾਈ ਨੇ ਜਿਵੇਂ ਕਿਹਾ ਸੀ ਕਿ ਕਸ਼ਮੀਰ ਦੇ ਮਸਲੇ ਦਾ ਹੱਲ ਕਸ਼ਮੀਰੀਅਤ ਦੇ ਜ਼ਰੀਏ ਹੋਣਾ, ਇਹ ਫੌਜ ਦੇ ਰਾਹੀਂ ਨਹੀਂ ਹੋਣਾ, ਪੁਲਿਸ ਦੇ ਰਾਹੀਂ ਨਹੀਂ ਹੋਣਾ।
ਸ਼ਾਂਤੀ ਰਹੇ, ਬਿਲਕੁਲ ਜੀ, ਕਦਰ ਕਰੋ ਜੀ, ਜਰੀਏ ਹੋਣਾ ਹੈ
ਕਸ਼ਮੀਰੀਅਤ ਦੀ ਭਾਵਨਾ ਨੂੰ ਸਮਝੋ। ਅਟਲ ਬਿਹਾਰੀ ਵਾਜਪਾਈ ਨੇ ਜਿਵੇਂ ਕਿਹਾ ਸੀ ਉਵੇਂ ਜਿਵੇਂ ਇਹਦਾ ਇਲਾਜ ਬਣਦਾ ਤੇ ਉਹ ਇਲਾਜ ਕਰੋ।
ਕਰੋ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਤੁਸੀਂ ਜੇ ਐਂਡ ਕੇ ਬਾਰੇ ਗੱਲਬਾਤ ਕੀਤੀ ਹੈ। ਆਪਣੇ ਸਾਬਕਾ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦਾ ਬਿਆਨ ਸੀਗਾ, ਉਹਦੇ ਬਾਰੇ ਅੱਜ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਸਮਝਾਇਆ। ਤੇ ਮੇਰੀ ਵੀ ਅਪੀਲ ਹੈ, ਢਿੱਲੋਂ ਸਾਹਿਬ ਦੀ ਅਪੀਲ ਹੈ ਵੀ ਜਿਹੜੇ ਸਾਡੇ ਨੌਜਵਾਨ ਮਤਲਬ ਭੜਕੇ ਹੋਏ ਆ ਉਹ ਮੁੱਖ ਧਾਰਾ ਦੇ ਵਿੱਚ ਆਉਣ। ਤੇ ਮੇਰੇ ਵੱਲੋਂ ਔਰ ਢਿੱਲੋਂ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ। ਸਾਡੇ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।